ਸਤਿ ਸ਼੍ਰੀ ਅਕਾਲ ਜੀ, welcome to my channel Mandeep Mehra. ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅੱਜ ਆਪਾਂ ਤੁਹਾਨੂੰ ਨਾਰਮਲ ਕੁੜਤੀ ਤੇ ਗਲਾ ਅਟੈਚ ਕਰਨਾ ਦੱਸਾਂਗੇ। ਇਹਦੇ ਲਈ ਆਪਾਂ ਕੀ ਕਰਨਾ, ਸਾਰਿਆਂ ਨਾਲੋਂ ਪਹਿਲਾਂ ਪੇਸਟਿੰਗ ਵਾਲਾ ਗਲਾ ਲੈ ਲਾਂਗੇ, ਇਹਨੂੰ ਪ੍ਰੈਸ ਦੀ ਮਦਦ ਨਾਲ ਕਿਸੇ ਕੱਪੜੇ ਤੇ ਚਿਪਕਾ ਲਾਂਗੇ। ਫਿਰ ਆਪਾਂ ਥੋੜ੍ਹਾ ਜਿਹਾ ਥੋੜ੍ਹਾ ਅੱਧਾ ਅੱਧਾ ਇੰਚ ਦਾ ਕੱਪੜਾ ਛੱਡ ਕੇ ਆਲੇ ਦੁਆਲੇ ਕੈਂਚੀ ਨਾਲ ਕੱਟ ਲਵਾਂਗੇ ਅਤੇ ਆਪਾਂ ਹੁਣ ਇਹਨੂੰ ਅੰਦਰਲੀ ਸਾਈਡ ਐਂ ਫੋਲਡ ਕਰਕੇ ਵੱਡੇ ਟਾਂਕੇ ਨਾਲ ਸਿਲਾਈ ਕਰਾਂਗੇ ਜੀ ਆਲੇ ਦੁਆਲੇ। ਚਲੋ ਆਪਾਂ ਸਿਲਾਈ ਕਰਦੇ ਹੈਗੇ। ਹਾਂਜੀ, ਆਪਣੇ ਗਲਾ ਅਟੈਚ ਕਰ ਲਿਆ ਤੇ ਆਪਾਂ ਫਾਲਤੂ ਤੋਂ ਥੋੜ੍ਹਾ ਕੱਪੜਾ ਕੱਟ ਦੇਵਾਂਗੇ। ਹਾਂਜੀ, ਆਪਣਾ ਇੱਧਰੋਂ ਦੇਖੋ ਕਿੰਨਾ ਫਿਨਿਸ਼ਿੰਗ ਨਾਲ ਗਲਾ, ਇੱਧਰੋਂ ਚਾਹੇ ਜਿੰਨੇ ਮਰਜ਼ੀ ਵਲ ਪੈ ਜਾਣ। ਹੁਣ ਆਪਾਂ ਇਹਦਾ ਸੈਂਟਰ ਕਰਾਂਗੇ ਜੀ ਗਲੇ ਦਾ ਚੰਗੀ ਤਰ੍ਹਾਂ ਮਿਲਾ ਕੇ। ਇੱਥੇ ਦੇਖੋ ਐਵੇਂ ਦੋਨੇ ਹਿੱਸੇ ਇੱਧਰੋਂ ਮਿਲਾ ਲਾਂਗੇ, ਇੱਥੇ ਆਪਾਂ ਕੱਟ ਲਾ ਲਾਂਗੇ, ਇੱਥੇ ਵੀ ਨਿਸ਼ਾਨੀ ਲਾ ਲਾਂਗੇ, ਮਾਰਕ ਲਾ ਲਾਂਗੇ। ਹੁਣ ਆਪਾਂ ਕਟਿੰਗ ਕੀਤੀ ਹੋਈ ਕਮੀਜ਼ ਦਾ ਲਵਾਂਗੇ ਪਹਿਲਾ ਪੀਸ। ਆਪਣੇ ਕਮੀਜ਼ ਲੈ ਲਈ ਤੇ ਇਹਦੇ ਵੀ ਆਪਣੇ ਸੈਂਟਰ 'ਚ ਕੱਟ ਲਾਇਆ ਹੋਇਆ ਤੇ ਆਪਾਂ ਇੱਥੇ ਵਿਚਾਲੇ ਨਿਸ਼ਾਨੀ ਲਾਵਾਂਗੇ ਇਹਦੇ ਵੀ ਸਿੱਧੀ ਸਾਈਡ। ਹਾਂ ਦੇਖੋ ਆਪਣੇ ਦਿਖ ਵੀ ਰਿਹਾ ਹੈਗਾ ਸੈਂਟਰ ਮਾਰਕ, ਚਲੋ ਆਪਾਂ ਇੱਥੇ ਵੀ ਨਿਸ਼ਾਨੀ ਲਾ ਲਵਾਂਗੇ। ਇੰਨੀ ਕੁ ਆਪਾਂ ਲਾ ਲਾਂਗੇ ਜਿੱਥੋਂ ਤੱਕ ਆਪਣਾ ਗਲਾ ਜਿਹੜਾ ਪੂਰਾ ਆ ਜਾਏ ਕੰਪਲੀਟ। ਫਿਰ ਇਸੇ ਨਿਸ਼ਾਨੀ ਦੇ ਉੱਪਰ ਗਲੇ ਨੂੰ ਰੱਖ ਕੇ ਚੰਗੀ ਤਰ੍ਹਾਂ ਇੱਦਾਂ ਆਪਾਂ ਇੱਥੇ ਵੀ ਵੱਡੇ ਟਾਂਕੇ ਨਾਲ ਸਿਲਾਈ ਲਾ ਸਕਦੇ ਜਾਂ ਫਿਰ ਕਿਸੇ ਪਿੰਨ ਦੀ ਮਦਦ ਨਾਲ ਆਪਾਂ ਇਹਨੂੰ ਸਿਕਿਉਰ ਕਰ ਲਾਂਗੇ। ਤੇ ਜਿਹੜਾ ਆਪਾਂ ਜੋ ਗਲੇ ਦੀ ਸਿਲਾਈ ਲਾਈਏ ਤਾਂ ਕਿ ਗਲਾ ਆਪਣਾ ਹਿੱਲੇ ਨਾ, ਬਿਲਕੁਲ ਵਿਚਾਲੇ ਰਹੇ ਇਸ ਤਰੀਕੇ ਨਾਲ। ਆਪਾਂ ਦੋ ਤਿੰਨ ਸੇਫਟੀ ਪਿੰਨ ਲਾ ਕੇ ਗਲੇ ਨੂੰ ਚੰਗੀ ਤਰ੍ਹਾਂ ਫਿੱਟ ਕਰ ਲਿਆ। ਹੁਣ ਆਪਾਂ ਇਹਦੇ ਲਵੇ ਲਵੇ ਸਿਉਣ ਲਾ ਦਾਂਗੇ ਸਿਲਾਈ ਸੈਂਟਰ 'ਚ ਬਿਲਕੁਲ ਬਰੀਕ ਟਾਂਕਾ ਕਰਕੇ ਤੋਂ। ਹਾਂਜੀ, ਆਪਣੀ ਸਿਲਾਈ ਲੱਗ ਚੁੱਕੀ ਹੈ ਤਾਂ ਆਪਾਂ ਅੱਧੇ ਅੱਧੇ ਇੰਚ ਦਾ ਕੱਪੜਾ ਛੱਡ ਕੇ ਇੱਥੋਂ ਕਟਿੰਗ ਕਰ ਦਾਂਗੇ।
ਹੁਣ ਆਪਾਂ ਇੱਥੇ ਹਲਕੇ ਹਲਕੇ ਜਿੱਥੇ ਗੋਲਾਈ ਪੈਂਦੀ ਉੱਥੇ ਕੱਟ ਲਾਵਾਂਗੇ, ਸਿਲਾਈ ਨਹੀਂ ਆਪਣੀ ਕੱਟਣੀ ਚਾਹੀਦੀ ਇਸ ਤਰੀਕੇ ਨਾਲ। ਲਓ ਜੀ, ਆਪਣੇ ਕੱਟ ਵੀ ਲੱਗ ਗਏ। ਹੁਣ ਇਹ ਤੋਂ ਬਾਅਦ ਆਪਾਂ ਇਹਨੂੰ ਅੰਦਰ ਨੂੰ ਪਲਟੀ ਕਰ ਦਾਂਗੇ ਗਲੇ ਨੂੰ ਇਸ ਤਰੀਕੇ ਨਾਲ। ਹੁਣ ਆਪਾਂ ਇਹਦੇ ਉੱਪਰ ਇੱਥੇ ਇੱਕ ਇੱਕ ਸਿਲਾਈ ਹੋਰ ਲਾਵਾਂਗੇ ਜਮਾਂ ਲਵੇ ਲਵੇ ਬਰੀਕ। ਇਹ ਤੋਂ ਬਾਅਦ ਜਿਹੜਾ ਆ ਰਹਿ ਜੂਗਾ ਇੱਥੇ ਆਪਾਂ ਤਰਪਾਈ ਕਰਾਂਗੇ। ਆਪਣਾ ਗਲਾ ਗਾ ਜਿਹੜਾ ਫਿਨਿਸ਼ਿੰਗ ਨਾਲ ਤਿਆਰ ਹੋ ਚੁੱਕਾ, ਦੇਖ ਸਕਦੇ ਹੋ ਤੁਸੀਂ। ਹੁਣ ਦੇਖੋ ਜੀ, ਇੱਧਰਲੀ ਸਾਈਡ ਆਪਾਂ ਤਰਪਾਈ ਕਰ ਦਾਂਗੇ। ਹਾਂਜੀ, ਹੁਣ ਆਪਾਂ ਬੈਕ ਗਲਾ ਕਟਾ ਕਟਿੰਗ ਕਰਾਂਗੇ। ਸਭ ਤੋਂ ਪਹਿਲਾਂ ਇੱਥੋਂ ਆਪਾਂ ਢਾਈ ਇੰਚ ਦਾ ਮਾਰਕ ਕਰਾਂਗੇ। ਢਾਈ ਇੰਚ ਤੋਂ ਬਾਅਦ ਆਪਾਂ ਜਿੰਨੀ ਲੰਬਾਈ ਲੈਣੀ ਗਲੇ ਦੀ ਉਨੀ ਰੱਖ ਸਕਦੇ ਹਾਂ। ਮੈਂ ਇੱਥੇ ਸਾਢੇ ਛੇ ਇੰਚ ਲੈ ਰਹੇ ਹਾਂਗੇ। ਇੱਥੋਂ ਵੀ ਆਪਾਂ ਢਾਈ ਇੰਚ ਤੇ ਮਾਰਕ ਕਰਾਂਗੇ। ਆਪਣਾ ਇੱਕ ਚੌਰਸ ਬਾਕਸ ਤਿਆਰ ਹੋ ਜੂ ਇੱਥੋਂ। ਹਾਂਜੀ, ਇੱਥੋਂ ਆਪਾਂ ਨੇ ਹਲਕੀ ਜਿਹੀ ਗੁਲਾਈ ਦੇਣੀ ਇੱਦਾਂ। ਇਸ ਤਰੀਕੇ ਨਾਲ ਗਲੇ ਦੀ ਸ਼ੇਪ ਬਹੁਤ ਵਧੀਆ ਹੁੰਦੀ ਹੈ। ਜਦੋਂ ਆਪਾਂ ਬਾਹਲੀ ਜ਼ਿਆਦਾ ਗੁਲਾਈ ਦਿੰਦੇ ਹਾਂ ਤਾਂ ਉਹਦੀ ਸ਼ੇਪ ਬਿਲਕੁਲ ਵਧੀਆ ਨਹੀਂ ਹੁੰਦੀ। ਆਪਾਂ ਆਹ ਕਟਿੰਗ ਕਰਾਂਗੇ ਇੱਥੇ। ਦੇਖੋ ਜੀ, ਆਪਣੀ ਗਲੇ ਦੀ ਸ਼ੇਪ ਕਿੰਨੀ ਸੋਹਣੀ ਆਈ ਹੈਗੀ। ਹੁਣ ਆਪਾਂ ਇੱਥੇ ਰੇਵ ਲੀਰ ਅਟੈਚ ਕਰਾਂਗੇ। ਹਾਂਜੀ, ਆਪਾਂ ਬੈਕ ਗਲੇ ਤੇ ਲਾਉਣ ਵਾਸਤੇ ਰੇਬ ਪੱਟੀ ਕੱਟ ਕਰ ਲਈਏ, ਡੇਢ ਇੰਚ ਚੌੜੀ ਹੈਗੀ। ਇਹਦੇ ਲਈ ਆਪਾਂ ਜਿਹੜੇ ਨਾਰਮਲ ਕਾਟਨ ਦੇ ਕੱਪੜੇ ਹੁੰਦੇ ਨੇ ਉਹਨਾਂ ਦੇ ਤਾਂ ਆਪਾਂ ਇੱਦਾਂ ਡਬਲ ਕਰਕੇ ਲਾਉਣੇ ਹੈਗੇ, ਪਰ ਇਹ ਵੈਲਵਟ ਦਾ ਸੂਟ ਹੈਗਾ ਤਾਂ ਇਹਦੇ ਆਪਾਂ ਸਿੰਗਲ ਲਾਵਾਂਗੇ। ਇੱਥੋਂ ਇੱਥੇ ਆਪਾਂ ਹਲਕੀ ਹਲਕੀ ਸਿਲਾਈ ਲਾਵਾਂਗੇ ਔਰ ਇੱਕ ਪੈਰ ਦਾ ਮਾਰਜਨ ਛੱਡਦੇ ਹੋਏ ਟਕਾਈ ਨਾਲ। ਆਪਾਂ ਇੱਥੋਂ ਐਕਸਟਰਾ ਕੱਟ ਕਰ ਦਾਂਗੇ। ਹੁਣ ਆਪਾਂ ਜੀ ਇੱਥੇ ਹਲਕੇ ਹਲਕੇ ਕੱਟ ਲਾਵਾਂਗੇ ਤਾਂ ਕਿ ਆਪਣੀ ਤਰਪਾਈ ਵਧੀਆ ਹੋ ਸਕੇ। ਤਾਂ ਸਿਲਾਈ ਨਹੀਂ ਕੱਟਣੀ ਚਾਹੀਦੀ, ਬਸ ਹਲਕੇ ਹਲਕੇ ਕੱਟ ਲਾਵਾਂਗੇ, ਕਈ ਜਗ੍ਹਾ ਤੇ ਲਾ ਲਾਵਾਂਗੇ ਜਿੱਥੋਂ ਗੁਲਾਈ ਪੈਂਦੀ ਹੈ। ਇਹ ਆਪਣੀ ਕਮੀਜ਼ ਦੀ ਸਿੱਧੀ ਸਾਈਡ ਧਰ ਕੇ ਸਿਲਾਈ ਲਾਈ ਹੈ, ਸਿੱਧੀ ਰੇਬ ਪੱਟੀ ਹੈਗੀ, ਸਿੱਧੀ ਹੀ ਕਮੀਜ਼ ਹੈਗੀ। ਆਹ ਆਪਣੀ ਉਲਟੀ ਸਾਈਡ ਆ। ਹੁਣ ਆਪਾਂ ਇਹਨੂੰ ਐਂ ਸਿੱਧਾ ਪਾਸਾ ਕਰਕੇ ਇੱਥੇ ਲਾਵਾਂਗੇ, ਇੱਧਰ ਰੇਬ ਰੇਬ ਲੀਰ ਆ ਜਿੱਥੇ ਇੱਥੇ ਸਿਲਾਈ ਲਾਵਾਂਗੇ। ਨੀਚੇ ਤੋਂ ਆਪਣਾ ਜਿਹੜਾ ਕੱਪੜਾ ਹੈਗਾ ਇੱਧਰਲੀ ਸਾਈਡ ਰੱਖਣਾ। ਹਾਂਜੀ, ਇਸ ਤੋਂ ਬਾਅਦ ਆਪਾਂ ਇਹਨੂੰ ਅੰਦਰ ਨੂੰ ਕਰ ਦਾਂਗੇ ਇੱਦਾਂ। ਫਿਰ ਇੱਥੇ ਆਪਾਂ ਤਰਪਾਈ ਕਰਾਂਗੇ ਇੱਥੋਂ ਥੋੜ੍ਹਾ ਥੋੜ੍ਹਾ ਮੋੜ ਕੇ ਇਸ ਤਰੀਕੇ ਨਾਲ। ਕੋਈ ਵਲ ਨਹੀਂ ਪਊਗਾ, ਬਹੁਤ ਫਿਨਿਸ਼ਿੰਗ ਨਾਲ ਆਪਣੀ ਤਰਪਾਈ ਹੋਊਗੀ।
ਪਿਛਲਾ ਗਲਾ ਜਿਹੜਾ ਰੈਡੀ ਹੋ ਗਿਆ। ਹੁਣ ਆਪਾਂ ਮੋਢੇ ਅਟੈਚ ਕਰਾਂਗੇ। ਇਹਦੇ ਲਈ ਆਪਾਂ ਨੇ ਪਿਛਲਾ ਪੀਸ ਪਹਿਲਾਂ ਧਰ ਲਿਆ, ਇਹਦੇ ਉੱਪਰ ਆਪਾਂ ਮੂਹਰਲਾ ਪੀਸ ਰੱਖਾਂਗੇ ਕਮੀਜ਼ ਦਾ। ਇਸ ਤੋਂ ਬਾਅਦ ਆਪਾਂ ਨੇ ਜਿਹੜੀ ਆ ਸਿਲਾਈ ਹੈਗੀ ਇਹਨਾਂ ਦੋਨਾਂ ਮੋਢਿਆਂ ਦੀ, ਇੱਥੇ ਆਹ ਵਾਲੀ ਰੱਖਣੀ ਹੈਗੀ। ਇਹਨੂੰ ਇਸ ਤਰੀਕੇ ਨਾਲ ਅੰਦਰ ਨੂੰ ਫੋਲਡ ਕਰਦੇ ਹੋਏ ਇੱਥੇ ਆਪਾਂ ਸਿਲਾਈ ਲਾਵਾਂਗੇ। ਜੋ ਟਰਨ ਹੋ ਜੂਗੀ ਆਪੇ ਸਿੱਧੀ ਹੋ ਜੂਗੀ ਇਸ ਤਰੀਕੇ ਨਾਲ। ਚਲੋ ਆਪਾਂ ਸਿਲਾਈ ਲਾਉਣੀ ਪਹਿਲਾਂ। ਆਹ ਦੇਖੋ ਜੀ, ਆਪਣਾ ਗਲਾ ਬਹੁਤ ਫਿਨਿਸ਼ਿੰਗ ਨਾਲ ਤਿਆਰ ਹੋ ਚੁੱਕਾ। ਆਹ ਦੇਖੋ ਜੀ, ਅੱਗੇ ਤੇ ਪਿੱਛੇ ਵਾਲਾ ਆਪਾਂ ਇੱਥੋਂ ਐਂ ਤਰਪਾਈ ਕਰ ਦਾਂਗੇ ਇਹਦੀ। ਹਾਂਜੀ, ਆਪਣੇ ਦੋਨੇ ਗਲੇ ਨੇ ਜਿਹੜੇ ਪੂਰੇ ਫਿਨਿਸ਼ਿੰਗ ਨਾਲ ਤਿਆਰ ਹੋਏ ਨੇ। ਆਹ ਦੇਖੋ, ਮੈਂ ਤਰਪਾਈ ਕਰ ਲਈ ਹੈ, ਪਿਛਲੇ ਗਲੇ ਤੇ ਵੀ ਕਰ ਲਈ, ਬਿਲਕੁਲ ਵੀ ਵਲ ਨਹੀਂ ਹੈਗਾ ਆਪਣੇ। ਤੁਸੀਂ ਵੀ ਇੱਦਾਂ ਹੀ ਤਿਆਰ ਕਰੋਗੇ ਤਾਂ ਤੁਹਾਡਾ ਗਲਾ ਬਹੁਤ ਸਫਾਈ ਨਾਲ ਜੜਿਆ ਜਾਊਗਾ। ਹਾਂਜੀ, ਆਪਾਂ ਹੁਣ ਤੁਹਾਨੂੰ ਪਲੋਈਆਂ ਪਾਉਣੀ ਦੱਸਾਂਗੇ। ਪਲੋਈਆਂ ਪਾਉਣ ਲਈ ਆਪਣੇ ਨਿਸ਼ਾਨੀ ਲੱਗੀ ਹੋਈ ਹੈਗੀ। ਆਪਾਂ ਸਾਰਿਆਂ ਨਾਲੋਂ ਪਹਿਲਾਂ ਲੰਮੀ ਪਲੋਈ ਪਾਵਾਂਗੇ। ਇੱਥੋਂ ਵਿਚਾਲੇ ਪਲੋਈ ਦਾ ਅੱਧ ਕਰਕੇ, ਹਾਂਜੀ, ਆਪਾਂ ਪਹਿਲਾਂ ਪਲੋਈ ਦਾ ਅੱਧ ਕਰ ਲਾਂਗੇ ਸਾਢੇ ਤਿੰਨ ਤੱਕ, ਸੱਤ ਸੱਤ ਇੰਚ ਲੰਮੀ ਪਲੋਈ ਪਾਉਣੀ ਆਪਾਂ। ਇੱਥੋਂ ਅੱਧਾ ਇੰਚ ਇੱਥੋਂ ਛੱਡਣਾ, ਅੱਧਾ ਇੰਚ ਇੱਥੋਂ ਛੱਡਣਾ, ਆਪਾਂ ਇਹਨੂੰ ਫਿਰ ਤਿਰਛਾ ਮਿਲਾ ਦੇਵਾਂਗੇ ਇਸ ਤਰੀਕੇ ਨਾਲ। ਇੱਧਰੋਂ ਵੀ ਆਪਾਂ ਦੂਜੀ ਸਾਈਡ ਵੀ ਇੱਦਾਂ ਹੀ ਨਿਸ਼ਾਨੀ ਲਾਵਾਂਗੇ। ਲਓ ਜੀ, ਆਪਣੀ ਪਲੋਈ ਦੀ ਨਿਸ਼ਾਨੀ ਹੈ ਜਿਹੜੀ ਲੱਗ ਚੁੱਕੀ ਹੈਗੀ। ਹੁਣ ਆਪਾਂ ਪਾਉਣ ਵਾਸਤੇ ਕੀ ਕਰਨਾ, ਸਾਨੂੰ ਪਹਿਲਾਂ ਇੱਥੋਂ ਪਕੜ ਫੜਨਾ ਹੈਗਾ ਸਾਰਿਆਂ ਨੂੰ ਨੀਚੇ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਫੜ ਕੇ ਆਪਾਂ ਮਸ਼ੀਨ ਦੇ ਪਹਿਲਾਂ ਆਪਾਂ ਲਵੇ ਲਵੇ ਸਿਉਣ ਲਾਵਾਂਗੇ ਇੱਥੋਂ, ਫਿਰ ਹਲਕਾ ਹਲਕਾ ਅੰਦਰ ਬਾਹਰ ਨੂੰ ਲਿਆਉਂਦੇ ਹੋਏ ਸਿਲਾਈ ਆਪਾਂ ਇੱਥੋਂ ਫੇਰ ਅੰਦਰ ਨੂੰ ਲੈ ਕੇ ਜਾਵਾਂਗੇ। ਚਲੋ ਆਪਾਂ ਤੁਹਾਨੂੰ ਲਗਾ ਕੇ ਦੱਸ ਦਿਆਂਗੇ। ਦੇਖੋ ਜੀ, ਆਪਣੀ ਪਲੋਈ ਪੈ ਗਈ। ਇੱਥੋਂ ਆਪਾਂ ਬਰੀਕ ਕਰੀਏ, ਇੱਥੋਂ ਫਿਰ ਅੱਧੇ ਇੰਚ ਦੇ ਛੱਡਤਾ ਸੀ ਕੱਪੜਾ। ਆਪਣੀ ਪਲੋਈ ਜਿਹੜੀ ਬਹੁਤ ਸਫਾਈ ਨਾਲ ਪਈ ਹੈ। ਇਸ ਤਰੀਕੇ ਨਾਲ ਹੀ ਆਪਾਂ ਦੂਜੀਆਂ ਪਲੋਈਆਂ ਪਾਵਾਂਗੇ। ਆਹ ਦੇਖੋ, ਮੈਂ ਇੱਧਰ ਨਿਸ਼ਾਨੀ ਲਾਈ ਨਹੀਂ, ਮੈਂ ਆਪਦੇ ਹਿਸਾਬ ਨਾਲ ਇੱਦਾਂ ਹੀ ਪਾ ਲਾਂਗੀ। ਦੇਖੋ ਜੀ, ਆਪਣੀ ਫਾਈਨਲ ਲੁੱਕ ਮੂਹਰੇ ਪਲੋਈਆਂ ਦੀ। ਇਹ ਆਪਣੀ ਪਲੋਈਆਂ ਇਸ ਤਰੀਕੇ ਨਾਲ ਪੈਣਗੀਆਂ। ਆਹ ਦੇਖੋ, ਇੱਥੋਂ ਪੂਰੀ ਵਧੀਆ ਫਿਟਿੰਗ ਬਣੀ ਆਪਣੀ। ਦੇਖੋ, ਇਸ ਤਰੀਕੇ ਨਾਲ ਹੀ ਆਪਾਂ ਸਾਈਡ ਵਾਲੀਆਂ ਪਲੋਈਆਂ ਪਾਵਾਂਗੇ। ਆਹ ਦੇਖੋ, ਇੱਥੇ ਇੱਕ ਵਾਰੀ ਨਿਸ਼ਾਨੀ ਲਾ ਕੇ ਦੱਸ ਦਿੰਦੇ ਤੁਹਾਨੂੰ ਆਪਾਂ। ਇੱਥੋਂ ਐਵੇਂ ਐ ਹਲਕੇ ਹਲਕੇ ਅੰਦਰ ਲੈ ਜਾਵਾਂਗੇ, ਦੋਨੇ ਸਾਈਡ ਇੱਕੋ ਸਾਰ ਰੱਖਾਂਗੇ ਆਪਾਂ ਬਿਲਕੁਲ ਵੀ। ਆਪਾਂ ਇਸ ਤਰੀਕੇ ਨਾਲ ਫੜ ਕੇ ਇੱਧਰ ਰੱਖਾਂਗੇ ਆਪਾਂ ਸਿਰੇ ਤੋਂ ਪਹਿਲਾਂ।
ਲਓ ਜੀ, ਆਪਣੇ ਦੋਨੇ ਪੱਲਿਆਂ ਤੇ ਪਲੋਈਆਂ ਪੈ ਚੁੱਕੇ ਨੇ, ਪਲੇਟਸ ਜਿਨ੍ਹਾਂ ਨੂੰ ਪਲੇਟਸ ਵੀ ਕਹਿ ਦਿੰਦੇ ਨੇ। ਤੁਸੀਂ ਦੇਖੋ ਕਿੰਨੀ ਫਿਨਿਸ਼ਿੰਗ ਨਾਲ ਪਈਆਂ ਨੇ। ਆਹ ਦੇਖੋ ਜੀ, ਆਪਣੀ ਫਿਟਿੰਗ ਬਹੁਤ ਵਧੀਆ ਤਿਆਰ ਹੋ ਗਈ। ਦੋਨੇ ਕੱਪਸ ਦੇਖੋ। ਹਾਂਜੀ, ਹੁਣ ਆਪਾਂ ਤੁਹਾਨੂੰ ਫਿਟਿੰਗ ਦੀ ਨਿਸ਼ਾਨੀ ਲਾਉਣੀ ਦੱਸਾਂਗੇ। ਇਹਦੇ ਲਈ ਆਪਾਂ ਕਮੀਜ਼ ਦਾ ਪਹਿਲਾ ਪੀਸ ਲੈ ਲੈਣਾ ਗਾ। ਪਹਿਲਾ ਪੀਸ ਪਹਿਲਾਂ ਘੇਰੇ ਤੋਂ ਇੱਥੋਂ ਮਿਲਾ ਲੈਣਾ ਗਾ ਆਪਸ ਵਿੱਚ ਚੰਗੀ ਤਰ੍ਹਾਂ, ਇਸ ਤਰੀਕੇ ਨਾਲ ਚੰਗੀ ਤਰ੍ਹਾਂ ਮਿਲਾ ਕੇ ਤਾਂ ਮੋਢੇ ਦਾ ਸੈਂਟਰ ਹੋ ਜੂ, ਗਲੇ ਦਾ ਸੈਂਟਰ। ਇਸ ਤਰ੍ਹਾਂ ਆਪਾਂ ਕੱਪੜੇ ਨੂੰ ਵਸਾ ਲਾਂਗੇ। ਸਾਰਿਆਂ ਨਾਲੋਂ ਪਹਿਲਾਂ ਆਪਾਂ ਹਿੱਪ ਦੀ ਨਿਸ਼ਾਨੀ ਲਾਵਾਂਗੇ, ਜਿੱਥੇ ਤੱਕ ਆਪਾਂ ਸਾਈਡ ਆਈ ਸਿਉਣ ਲਾਉਣੀ ਹੁੰਦੀ। ਆਪਣੀ ਹਿੱਪ ਆ ਗਈ ਵੀਹ ਇੰਚ, ਤਾਂ ਦਸ ਇੰਚ ਲਾ ਲਾਂਗੇ ਇਸ ਤਰੀਕੇ ਨਾਲ। ਦਸ ਇੰਚ ਲੱਗ ਗਿਆ। ਇਹ ਅੱਗੇ ਆਪਾਂ ਕਮਰ ਦੀ ਫਿਟਿੰਗ ਲਾਵਾਂਗੇ। ਕਮਰ ਦੀ ਫਿਟਿੰਗ ਪਲੋਈਆਂ ਦੇ ਕੋਲ ਲਾਉਣੀ ਹੈਗੀ, ਥੋੜ੍ਹਾ ਜਿਹਾ ਬਸ ਨੀਚੇ। ਇਹ ਅੱਗੇ ਕਮਰ ਹੈਗੀ ਆਪਣੀ ਸਾਢੇ ਸਤਾਰਾਂ ਜੀ। ਸਾਢੇ ਸਤਾਰਾਂ ਦਾ ਅੱਧ ਪੌਣੇ ਅੱਠ ਤੇ ਨਿਸ਼ਾਨੀ ਲਾ ਲਾਂਗੇ। ਨਹੀਂ ਨਹੀਂ ਪੌਣੇ ਅੱਠ ਤੇ ਨਹੀਂ, ਸੌਰੀ, ਪੌਣੇ ਨੌ ਤੇ ਲਾਵਾਂਗੇ। ਅੱਠ ਅੱਠ ਸੋਲਾਂ, ਸਾਢੇ ਅੱਠ ਸਤਾਰਾਂ, ਇੱਥੇ ਲਾ ਲਾਂਗੇ ਜੀ। ਇਹ ਅੱਗੇ ਆਪਾਂ ਫਿਟਿੰਗ ਦੀ ਨਿਸ਼ਾਨੀ ਲਾਵਾਂਗੇ। ਫਿਟਿੰਗ ਦੀ ਨਿਸ਼ਾਨੀ ਆਪਾਂ ਗਲੇ ਦੇ ਨਾਪ ਤੋਂ ਮਾਰਕ ਕਰਾਂਗੇ। ਫਿਟਿੰਗ ਹੈਗੀ ਆਪਣੀ ਉੱਨੀ ਇੰਚ। ਹਾਂਜੀ, ਉੱਨੀ ਹੈਗੀ ਫਿਟਿੰਗ ਆਪਣੀ। ਉੱਨੀ ਦਾ ਅੱਧ ਕਰਾਂਗੇ, ਨੌ ਨੌ ਅਠਾਰਾਂ, ਸਾਢੇ ਨੌ, ਇੱਥੇ ਸਾਢੇ ਨੌ ਤੇ ਮਾਰਕ ਕਰਾਂਗੇ ਆਪਾਂ ਇਸ ਤਰੀਕੇ ਨਾਲ। ਫਿਰ ਆਪਾਂ ਇਹਨਾਂ ਨਿਸ਼ਾਨਾਂ ਨੂੰ ਆਪਸ ਵਿੱਚ ਮਿਲਾ ਲਵਾਂਗੇ। ਸਾਰਿਆਂ ਨਾਲੋਂ ਪਹਿਲਾਂ ਆਪਾਂ ਆਹ ਵਾਲਾ ਮਿਲਾਵਾਂਗੇ ਇਸ ਤਰੀਕੇ ਨਾਲ, ਫਿਰ ਆਪਾਂ ਨੀਚੇ ਵਾਲਾ ਨਿਸ਼ਾਨ ਮਿਲਾਵਾਂਗੇ ਇਸ ਨਾਲ, ਫਿਟਿੰਗ ਹਿੱਪ ਨਾਲ, ਕਮਰ ਤੋਂ ਲੈ ਕੇ। ਆਹ ਦੇਖੋ ਜੀ, ਆਪਣੀ ਫਿਟਿੰਗ ਦੀ ਨਿਸ਼ਾਨੀ ਇਸ ਤਰੀਕੇ ਨਾਲ ਲੱਗੂਗੀ। ਇੱਦਾਂ ਹੀ ਆਪਾਂ ਦੂਜੀ ਸਾਈਡ ਕਰਾਂਗੇ ਮਾਰ ਕੇ। ਹਾਂਜੀ, ਆਪਾਂ ਇੱਦਾਂ ਹੀ ਆਹ ਸਿਲਾਈ ਆਹ ਜਿਹੜੀ ਆਪਣੇ ਨਿਸ਼ਾਨੀ ਲਾਈ ਇਹਨੂੰ ਇੱਧਰਲੀ ਸਾਈਡ ਲਿਆਉਣ ਵਾਸਤੇ ਇਹਨੂੰ ਚੰਗੀ ਤਰ੍ਹਾਂ ਚਾਕ ਨਾਲ ਗੂੜਾ ਕਰ ਲਿਆ ਸੀ। ਹੁਣ ਆਪਾਂ ਇੱਥੋਂ ਫੜ ਕੇ ਇੱਥੇ ਹਿੱਪ ਦੇ ਨਿਸ਼ਾਨ ਤੱਕ ਚੰਗੀ ਤਰ੍ਹਾਂ ਇੱਕੋ ਸੇ ਇੱਕੋ ਜਗ੍ਹਾ ਰੱਖ ਕੇ ਇੱਥੇ ਪ੍ਰੈਸ ਕਰਾਂਗੇ, ਤਾਂ ਕਿ ਜਿਹੜਾ ਆਪਣਾ ਚਾਕ ਇੱਧਰਲੀ ਸਾਈਡ ਵੀ ਲੱਗ ਜਾਵੇ। ਆਹ ਦੇਖੋ, ਲੱਗ ਗਿਆ। ਹੁਣ ਆਪਾਂ ਇਹਨੂੰ ਨਿਸ਼ਾਨੀ ਨੂੰ ਗੂੜਾ ਕਰ ਲਾਂਗੇ ਇਸ ਤਰੀਕੇ ਨਾਲ। ਵਾਰ-ਵਾਰ ਮੱਥਾ ਮਾਰਨ ਦੀ ਲੋੜ ਨਹੀਂ ਹੈਗੀ, ਬਸ ਤੁਸੀਂ ਇੱਕ ਵਾਰਾਂ 'ਚ ਇੱਦਾਂ ਨਿਸ਼ਾਨੀ ਇੱਕ ਸਾਈਡ 'ਤੇ ਲਾ ਲਿਆ ਕਰੋ, ਫਿਰ ਦੁਬਾਰਾ ਚਾਕ ਨਾਲ ਗੂੜਾ ਕਰਕੇ ਉਹਨੂੰ ਦੂਜੀ ਸਾਈਡ ਰੱਖ ਕੇ ਇੱਦਾਂ ਆਪਾਂ ਗੂੜਾ ਕਰ ਸਕਦੇ ਹੈਗੇ। ਹੁਣ ਹੁਣ ਆਪਾਂ ਤੁਹਾਨੂੰ ਫਿਟਿੰਗ ਦੀ ਸਿਲਾਈ ਲਗਾਉਣੀ ਦੱਸਾਂਗੇ। ਲੋਕ ਕੀ ਕਰਦੇ ਨੇ ਵਿੱਚ ਨਾ, ਬਹੁਤ ਸਾਰੇ ਜਾਣੇ ਹੁੰਦੇ ਜਿਹੜੇ ਇੱਥੇ ਹੀ ਗਲਤੀ ਕਰਦੇ ਨੇ। ਉਹ ਕੀ ਕਰਦੇ ਨੇ, ਸਿੱਧਾ ਬਸ ਇੱਥੋਂ ਹੀ ਫੜ ਕੇ ਐਵੇਂ ਹੀ ਸਿਲਾਈ ਕਰ ਦਿੰਦੇ ਨੇ, ਇਸ ਤਰੀਕੇ ਨਾਲ ਕਰ ਦਿੰਦੇ ਸਿਲਾਈ। ਆਪਾਂ ਨੇ ਇੱਥੋਂ ਨਹੀਂ ਫੜਨਾ ਹੈਗਾ ਸਿਲਾਈ, ਆਪਾਂ ਪਹਿਲਾਂ ਨੀਚੇ ਤੋਂ ਲਿਜਾਵਾਂਗੇ। ਨੀਚੇ ਤੋਂ ਇਹਦਾ ਜਮਾਂ ਘੇਰਾ ਬਿਲਕੁਲ ਸਹੀ ਕਰਕੇ ਤਾਂ ਆਹ ਦੇਖੋ, ਨੀਚੇ ਘੇਰਾ ਆਪਾਂ ਨੇ ਬਿਲਕੁਲ ਸਹੀ ਕਰ ਲਿਆ। ਇੱਥੋਂ ਇੱਥੋਂ ਐਂ ਫੜ ਕੇ ਚੰਗੀ ਤਰ੍ਹਾਂ ਇੱਥੋਂ ਆਹ ਦੋਨੇ ਨਿਸ਼ਾਨ ਆਪਸ 'ਚ ਮਿਲਾ ਲਵਾਂਗੇ। ਆਹ ਦੇਖੋ ਜੀ, ਇੰਨਾ ਫਰਕ ਪੈ ਗਿਆ ਆਪਣਾ ਕੱਪੜੇ ਦਾ, ਉੱਪਰੋਂ ਵੀ ਫਰਕ ਪੈ ਗਿਆ ਤੇ ਇੱਧਰੋਂ ਲਾਮ ਤੋਂ ਵੀ ਪੈ ਗਿਆ। ਇਹ ਪਲੋਈਆਂ ਕਰਕੇ ਪੈ ਜਾਂਦਾ, ਇੱਧਰੋਂ ਆਪਣੀ ਆਪ ਪਲੋਈ ਇਕੱਠੀ ਹੋ ਗਈ, ਇੱਧਰੋਂ ਆਪਣੀ ਆਪ ਪਲੋਈ ਇਕੱਠੀ ਹੋ ਗਈ। ਤੇ ਆਪਾਂ ਇੱਥੇ ਹੀ ਧਰ ਕੇ ਇੱਦਾਂ ਹੀ ਸਿਲਾਈ ਕਰਾਂਗੇ, ਆਹ ਉਰੇ ਤੱਕ ਫਿਟਿੰਗ ਦੀ ਨਿਸ਼ਾਨੀ ਲਾਵਾਂਗੇ, ਫਿਰ ਆਪਣੀ ਜਿਹੜੀ ਫਿਟਿੰਗ ਆ ਪੂਰੀ ਵਧੀਆ ਪਰਫੈਕਟ ਆਊਗੀ। ਇੱਥੇ ਆਪਾਂ ਡਬਲ ਸਿਲਾਈ ਕਰ ਸਕਦੇ ਹਾਂ ਜੀ। ਇੱਕ ਮੇਨ ਗੱਲ ਹੋਰ ਆ, ਵਿੱਚ ਕੀ ਕਰਦੇ ਨੇ, ਇਹਨੂੰ ਉੱਪਰਲੀ ਸਾਈਡ ਕਰ ਦਿੰਦੇ ਨੇ। ਆਪਾਂ ਨੇ ਇਹਨੂੰ ਉੱਪਰਲੀ ਸਾਈਡ ਨਹੀਂ ਕਰਨਾ, ਨੀਚੇ ਵਾਲੀ ਸਾਈਡ ਕਰਨਾ ਜੀ, ਬਿਲਕੁਲ ਇੱਦਾਂ ਇਸ ਤਰੀਕੇ ਨਾਲ। ਇਹਦੇ ਨਾਲ ਵੀ ਆਪਣਾ ਗਲਾ ਬਿਲਕੁਲ ਵੀ ਪਿੱਛੇ ਨਹੀਂ ਜਾਵੇਗਾ, ਪਰ ਊਂ ਵੀ ਨਹੀਂ ਆਪਣਾ ਜਾਂਦਾ, ਕਿਉਂਕਿ ਆਪਾਂ ਨੇ ਕਮੀਜ਼ ਆ ਜਿਹੜਾ ਉਹ ਘੱਟ ਰੱਖਿਆ ਹੋਇਆ ਹੈਗਾ ਮੂਹਰਲਾ ਪੀਸ। ਇੱਥੋਂ ਆਪਾਂ ਟਰਨ ਕਰ ਲਾਂਗੇ ਤੇ ਡਬਲ ਸਿਲਾਈ ਕਰ ਦਾਂਗੇ। ਇਸੇ ਤਰ੍ਹਾਂ ਹੀ ਆਪਾਂ ਦੂਜੀ ਸਾਈਡ ਸਿਲਾਈ ਲਾਵਾਂਗੇ, ਨੀਚੇ ਤੋਂ ਦੇਖਾਂਗੇ ਆਪਾਂ, ਮਿਲਾ ਕੇ ਲਿਆਵਾਂਗੇ ਸਾਰਾ ਕੱਪੜਾ ਇਸ ਤਰੀਕੇ ਨਾਲ, ਬਿਲਕੁਲ ਸਹੀ। ਬਸ ਇੱਥੇ ਹੀ ਆਪਣੀ ਸਾਰੀ ਕਮੀਜ਼ ਦੀ ਫਿਟਿੰਗ ਟਿਕੀ ਹੁੰਦੀ ਹੈ। ਜੇ ਆਪਾਂ ਇਹੀ ਸਿਉਣ ਗਲਤ ਲਾ ਦਿੰਦੇ ਹਾਂ ਤਾਂ ਆਪਣਾ ਘੇਰਾ ਇੱਧਰ ਉੱਧਰ ਸੌ ਦਿੱਕਤਾਂ ਖੜੀਆਂ ਹੋ ਜਾਂਦੀਆਂ ਨੇ। ਇਸ ਤਰੀਕੇ ਨਾਲ ਬਿਲਕੁਲ ਦੇਖੋ, ਆਹ ਹਿੱਪ ਦੇ ਨਿਸ਼ਾਨ ਆਪਣੇ ਦੋਨੇ ਮਿਲਾ ਲਏ। ਆਹ ਕੱਟ ਲੱਗੇ ਹੋਏ ਸੀ ਆਪਣੇ ਜਦੋਂ ਕਟਿੰਗ ਕਰੀ ਸੀ ਪਹਿਲਾਂ, ਇਹਨਾਂ ਨੂੰ ਆਪ 'ਚ ਮਿਲਾ ਲਾਂਗੇ। ਇੱਥੋਂ ਤੱਕ ਤਾਂ ਆਪਣਾ ਕੱਪੜਾ ਜਿਹੜਾ ਸੇਮ ਮਿਲੂਗਾ, ਇੱਥੋਂ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਹੈਗਾ ਪਲੋਈ ਕਰਕੇ ਬਸ। ਇੱਥੇ ਐਵੇਂ ਧਰ ਕੇ ਆਪਾਂ ਹਲਕੇ ਹੱਥ ਨਾਲ ਇੱਥੇ ਆਪਾਂ ਦੁਬਾਰਾ ਸਿਲਾਈ ਲਾਵਾਂਗੇ। ਲੋ ਜੀ, ਆਪਣੀ ਫਿਟਿੰਗ ਦੀ ਸਿਲਾਈ ਹੈਗੀ ਜਿਹੜੀ ਲੱਗ ਚੁੱਕੀ ਹੈ ਬਿਲਕੁਲ ਆਸਾਨੀ ਨਾਲ, ਦੇਖੋ ਤੁਸੀਂ ਚੈੱਕ ਕਰ ਸਕਦੇ ਹੋ। ਹੁਣ ਆਪਾਂ ਇੱਥੇ ਬਾਂਹ ਦੀ ਕਾਟ ਵੇਲੇ ਤੁਹਾਨੂੰ ਦੱਸਾਂਗੇ ਵੀ ਕਿੰਨੀ ਕੁ ਕਾਟ ਪਾਉਣੀ ਹੈ। ਆਹ ਦੇਖੋ, ਦੋਨੇ ਸਿਲਾਈਆਂ ਮੈਂਨੇ ਲਾ ਲਈਆਂ।